ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ ਸਵਾਗਤ ਹੈ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਸੀਂ ਆਪਣੇ ਸੱਜਣ ਮਿੱਤਰ ਰਿਸ਼ਤੇਦਾਰਾਂ ਨਾਲ ਸਾਡੇ ਚੈਨਲ ਨੂੰ ਵੀ ਜ਼ਰੂਰ ਸ਼ੇਅਰ ਕਰੋ ਜੀ, ਤਾਂ ਜੋ ਆਉਣ ਵਾਲੀ ਵੀਡੀਓ ਨਵੇਂ ਤੋਂ ਨਵੇਂ ਰਿਸ਼ਤੇ ਉਹਨਾਂ ਤੱਕ ਵੀ ਲੋੜੀਂਦਾ ਪਹੁੰਚ ਸਕਣ ਜੀ। ਅਸੀਂ ਇਸ ਚੈਨਲ ਤੇ ਪੰਜਾਬੀ, ਹਿੰਦੂ, ਸਿੱਖ ਅਤੇ ਹਰ ਜਾਤੀ ਵਰਗ ਦੇ ਰਿਸ਼ਤੇ ਲੈ ਕੇ ਆਉਂਦੇ ਹਾਂ। ਜੇਕਰ ਤੁਸੀਂ ਵੀ ਰਿਸ਼ਤੇ ਦੀ ਕੋਈ ਐਡ ਦੇਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ 9855595641 ਤੇ ਜੀ। ਸਾਡਾ ਕੰਮ ਹੈ ਜੀ ਰਿਸ਼ਤੇ ਦੀ ਐਡ ਦੇਣਾ। ਅਗਰ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਂਦਾ ਹੈ ਸਾਡੇ ਇਸ YouTube channel ਤੋਂ, ਤਾਂ ਉਸ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ। ਸਭ ਤੋਂ ਪਹਿਲਾਂ ਜੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਇਸ ਗੁਰਪੁਰਬ ਦਿਵਸ ਦੀਆਂ ਜੀ। ਆਸ਼ਾ ਕਰਦੇ ਹਾਂ ਕਿ ਇਹ ਤਿਉਹਾਰ ਤੁਹਾਡੇ ਸਾਰਿਆਂ ਦੇ ਲਈ ਬਹੁਤ ਹੀ ਵਧੀਆ ਰਵੇ ਔਰ ਖੁਸ਼ੀਆਂ ਭਰਿਆ ਹੋਵੇ ਜੀ। ਸਿੱਖ ਧਰਮ ਦੇ ਵਿੱਚ ਇਹ ਦਿਨ ਬਹੁਤ ਹੀ ਖਾਸ ਮੰਨਿਆ ਜਾਂਦਾ ਹੈ। ਇਸ ਖਾਸ ਮੌਕੇ ਤੇ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਰਿਸ਼ਤੇ ਲੈ ਕੇ ਆਏ ਹਾਂ ਜੀ, ਮੁੰਡੇ ਅਤੇ ਕੁੜੀਆਂ ਦੇ ਜੀ। ਅੱਜ ਦੇ ਸਾਰੇ ਦੇ ਸਾਰੇ ਰਿਸ਼ਤੇ ਜੀ ਬਹੁਤ ਹੀ ਖਾਸ ਮਿਲਣਗੇ ਤੁਹਾਨੂੰ ਸਾਡੇ ਇਸ YouTube channel ਤੇ ਜੀ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ ਬਿਜ਼ਨਸਮੈਨ ਲੜਕੇ ਦਾ, ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਫਰੀਦਕੋਟ ਸਿਟੀ ਦਾ ਰਹਿਣ ਵਾਲਾ ਹੈ ਜੀ। ਕਟਾਰੀਆ ਇਹਨਾਂ ਦੀ ਕਾਸਟ ਹੈ ਜੀ। ਲੜਕੇ ਦਾ ਜਨਮ 1994 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 10 ਇੰਚ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ, ਲੜਕੀ ਦਾ ਪਰਿਵਾਰ ਚੰਗਾ ਹੋਵੇ ਔਰ ਲੜਕੀ ਪੜ੍ਹੀ ਲਿਖੀ ਹੋਵੇ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ NRI ਵੀਰ, ਜੋ ਕਿ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਸੁਨਿਆਰਾ ਕਾਸਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 1999 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 7 ਇੰਚ ਹੈ ਜੀ। ਲੜਕਾ NRI Poland ਦੇ ਵਿੱਚ PR ਹੈ ਜੀ। ਲੜਕੇ ਦੇ ਕੋਲ 33 ਹੋਰ ਕੰਟਰੀਆਂ ਦੇ ਸ਼ੈਂਗਨ ਵੀਜ਼ੇ ਲੱਗੇ ਹੋਏ ਹਨ ਜੀ। ਲੜਕਾ ਬਹੁਤ ਹੀ ਸੋਹਣਾ ਤੇ ਸੁਨੱਖਾ ਹੈ ਜੀ, ਕੱਦ ਕਾਠ ਦਾ ਬਹੁਤ ਹੀ ਵਧੀਆ ਹੈ ਜੀ।
ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸਮੈਨ ਹਨ। ਲੜਕਾ ਮਾਂ ਪਿਓ ਦਾ ਕੱਲਾ ਕੱਲਾ ਪੁੱਤ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ ਜੋ ਕਿ ਪੰਜਾਬ ਤੋਂ ਪੜ੍ਹੀ ਲਿਖੀ ਹੋਵੇ ਔਰ ਜਿਸਨੇ BSc nursing ਕੀਤੀ ਹੋਵੇ। ਲੜਕੀ ਅਗਰ ਬਾਹਰ ਜਾਣ ਦੀ ਚਾਹਵਾਨ ਹੈ ਤਾਂ ਲੜਕੀ ਦਾ ਪਰਿਵਾਰ, ਇਸ ਪਰਿਵਾਰ ਦੇ ਨਾਲ ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ। ਲਾਲ ਪੱਟੀ ਦੇ ਵਿੱਚ ਥੱਲੇ ਪਰਿਵਾਰਿਕ ਮੈਂਬਰ ਦਾ WhatsApp number ਹੈ ਜੀ, ਤੁਸੀਂ WhatsApp ਤੇ ਕਾਲ ਡਾਇਰੈਕਟ ਇਹਨਾਂ ਨੂੰ ਕਰ ਸਕਦੇ ਹੋ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ। ਅਗਲਾ ਰਿਸ਼ਤਾ ਹੈ ਜੀ NRI Canada ਤੋਂ ਵਰਕ ਪਰਮਿਟ ਤੇ ਲੜਕੇ ਦਾ ਜੀ। ਇਹ ਲੜਕਾ ਵੀ ਜੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਅੰਬਾਲਾ ਸਿਟੀ ਦਾ ਰਹਿਣ ਵਾਲਾ ਹੈ ਜੀ। ਲੜਕੇ ਦਾ ਜਨਮ 2001 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 11 ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਗਾਰਮੈਂਟਸ ਸ਼ੋਪ ਦਾ ਕੰਮ ਕਰਦੇ ਹਨ ਅੰਬਾਲਾ ਸਿਟੀ ਦੇ ਵਿੱਚ ਜੀ। ਇਹ ਪਰਿਵਾਰ ਪੂਰੇ ਦਾ ਪੂਰਾ ਵੈਸ਼ਨੋ ਪਰਿਵਾਰ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ, ਪੜ੍ਹੀ ਲਿਖੀ ਹੋਵੇ ਔਰ ਕੈਨੇਡਾ ਦੇ ਵਿੱਚ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਲੁਧਿਆਣਾ ਸਿਟੀ ਤੋਂ, ਜੋ ਕਿ ਹਿੰਦੂ ਖੱਤਰੀ ਪਰਿਵਾਰ ਤੋਂ ਇਹ ਲੜਕਾ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 2000 ਸੰਨ ਦਾ ਹੈ ਜੀ। ਕੱਦ 5 ਫੁੱਟ 4 ਇੰਚ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸੈਲੂਨ ਦਾ ਕੰਮ ਸਿੱਖਿਆ ਹੋਇਆ ਹੈ, ਪਲੱਸ ਪ੍ਰੋਫੈਸ਼ਨਲ ਸੈਲੂਨ ਦਾ ਕੋਰਸ ਵੀ ਕੀਤਾ ਹੋਇਆ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਪ੍ਰਾਈਵੇਟ ਜੋਬ ਕਰਦੇ ਹਨ, ਇਸ ਦੇ ਪਿਤਾ ਸ਼੍ਰੀ ਹਨ ਉਹ ਵੀ ਬਹੁਤ ਹੀ ਵਧੀਆ ਜੋਬ ਤੇ EMPLOYE ਹਨ। ਇਸ ਦੀ ਇੱਕ ਭੈਣ ਹੈ ਜੀ ਜੋ ਕਿ ਮੈਰਿਡ ਹੈ, ਕੈਨੇਡਾ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਸੈਟਲ ਹੈ ਜੀ। ਇਸ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ ਜੋ ਕਿ ਕੈਨੇਡਾ ਤੋਂ PR ਹੋਵੇ, ਚਾਹੇ ਉਹ ਵਰਕ ਪਰਮਿਟ ਤੇ ਹੋਵੇ, ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜੀ। ਲੜਕੇ ਨੇ ਵੀ ਜੀ ਬਾਹਰ ਜਾਣਾ ਹੈ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਜੋ ਕਿ ਹਿੰਦੂ ਸਿੱਖ ਪਰਿਵਾਰ ਤੋਂ ਇਹ ਲੜਕਾ ਬਿਲੋਂਗ ਕਰਦਾ ਹੈ। ਲੜਕਾ ਦਾ ਪਰਿਵਾਰ ਧਰਮਕੋਟ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ NRI Germany ਦੇ ਵਿੱਚ PR ਹੈ ਜੀ।
ਲੜਕੇ ਦਾ ਜਨਮ 1991 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 10 ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਖੁਦ ਹੀ ਇੱਕ ਦੁਕਾਨ ਚਲਾਉਂਦੇ ਹਨ, ਬਹੁਤ ਹੀ ਵਧੀਆ ਕਾਰੋਬਾਰ ਹੈ ਜੀ। ਇਸ ਦੀਆਂ ਦੋ ਭੈਣਾਂ ਹਨ ਜੀ ਜੋ ਕਿ ਮੈਰਿਡ ਹਨ, ਆਪਣੇ ਘਰ ਪਰਿਵਾਰ ਦੇ ਵਿੱਚ ਬਹੁਤ ਹੀ ਵਧੀਆ ਰਾਜੀ ਖੁਸ਼ੀ ਹਨ ਜੀ। ਇਹ ਲੜਕਾ ਅਰੋੜਾ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਲੜਕੀ ਦਾ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ 1996 ਸੰਨ ਦਾ ਹੈ ਜੀ। ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਪੜ੍ਹਾਈ ਕੀਤੀ ਹੋਈ ਹੈ ਜੀ। BA, ETT, NTT plus computer ਦਾ ਕੋਰਸ ਵੀ ਕੀਤਾ ਹੋਇਆ ਹੈ। ਲੜਕੀ ਨੇ PTE ਕੀਤੀ ਹੋਈ ਹੈ, ਜਿਹਦੇ ਵਿੱਚੋਂ 6.5 ਬੈਂਡ ਹਨ ਲੜਕੀ ਦੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸਮੈਨ ਹਨ। ਇਸ ਦਾ ਇੱਕ ਭਰਾ ਹੈ ਜੀ, ਅਨਮੈਰਿਡ ਹੈ। ਇਸ ਦਾ ਇੱਕ ਭੈਣ ਹੈ ਜੀ ਜੋ ਕਿ ਮੈਰਿਡ ਹੈ। ਲੜਕੀ ਫਾਜ਼ਿਲਕਾ ਸਿਟੀ ਤੋਂ ਬਿਲੋਂਗ ਕਰਦੀ ਹੈ ਜੀ। ਇਸ ਲੜਕੀ ਦੇ ਨੇ ਵੀ ਜੀ ਬਾਹਰ ਜਾਣਾ ਹੈ। ਇਸ ਪਰਿਵਾਰ ਨੂੰ ਵੀ ਜੀ NRI ਲੜਕੇ ਦੀ ਭਾਲ ਹੈ ਜੋ ਕਿ ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਤੋਂ ਬਿਲੋਂਗ ਕਰਦਾ ਹੋਵੇ। ਲੜਕੀ ਦੇ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਜੋ ਕਿ USA ਤੋਂ ਸਿਟੀਜ਼ਨ ਲੜਕੀ ਦਾ। ਇਹ ਲੜਕੀ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਲੜਕੀ ਦਾ ਪਰਿਵਾਰ ਅੰਮ੍ਰਿਤਸਰ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1994 ਸੰਨ ਦਾ ਹੈ ਜੀ। ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਦਾ ਪਰਿਵਾਰ ਵੈਸ਼ਨੋ ਹੈ ਜੀ। ਔਰ ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, USA ਦੇ ਵਿੱਚ PR ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ USA ਦੇ ਵਿੱਚ PR ਹਨ। ਇਸ ਦਾ ਇੱਕ ਭਰਾ ਹੈ ਜੀ ਜੋ ਕਿ ਅਨਮੈਰਿਡ ਹੈ, ਉਹ ਵੀ USA ਦੇ ਵਿੱਚ PR ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਅਗਰ USA ਦੇ ਵਿੱਚ ਹੈ ਤਾਂ ਬਹੁਤ ਹੀ ਵਧੀਆ ਹੈ ਜੀ, ਅਗਰ PR ਹੈ ਜਾਂ ਵਰਕ ਪਰਮਿਟ ਤੇ ਹੈ ਜੀ। ਲੜਕੇ ਦਾ ਪਰਿਵਾਰ ਜਾਂ ਲੜਕਾ ਸ਼ੁੱਧ ਵੈਸ਼ਨੂੰ ਹੋਵੇ ਜੀ।
ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅੱਜ ਦੀ ਵੀਡੀਓ ਜ਼ਰੂਰ ਲੰਮੀ ਹੋਊਗੀ ਕਿਉਂਕਿ ਬਹੁਤ ਹੀ ਵਧੀਆ ਰਿਸ਼ਤੇ ਹਨ ਔਰ ਬਹੁਤ ਹੀ ਵਧੀਆ ਪਰਿਵਾਰ ਹਨ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਹਜੇ ਹੋਰ ਵੀ ਲੜਕੀਆਂ ਦੇ ਰਿਸ਼ਤੇ ਬਾਕੀ ਹਨ ਜੋ ਕਿ NRI plus Punjab ਤੋਂ ਹਨ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਲੜਕੇ ਦਾ, ਜੋ ਕਿ NRI ਵੀਰ ਇਟਲੀ ਤੋਂ PR ਹੈ ਜੀ। ਲੜਕੇ ਦਾ ਪਰਿਵਾਰ ਗੁਰਦਾਸਪੁਰ ਪੰਜਾਬ ਤੋਂ ਬਿਲੋਂਗ ਕਰਦਾ ਹੈ, ਪਰ ਇਸ ਦਾ ਪਰਿਵਾਰ ਇਸ ਟਾਈਮ ਯੂਪੀ ਤੋਂ ਬਿਲੋਂਗ ਕਰ ਰਿਹਾ ਜੀ। ਲੜਕੇ ਨੂੰ 12 ਏਕੜ ਜ਼ਮੀਨ ਵੀ ਆਉਂਦੀ ਹੈ ਜੀ। ਔਰ ਲੜਕੇ ਦਾ ਜਨਮ 1988 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 8 ਇੰਚ ਹੈ ਜੀ। ਲੜਕਾ ਇਟਲੀ ਦੇ ਵਿੱਚ PR ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਐਗਰੀਕਲਚਰ ਨੂੰ ਦੇਖਦੇ ਹਨ ਜੀ। ਇਸ ਦਾ ਇੱਕ ਭਰਾ ਹੈ ਜੀ ਜੋ ਕਿ ਮੈਰਿਡ ਹੈ। ਇੱਕ ਭੈਣ ਹੈ ਜੀ ਜੋ ਕਿ ਮੈਰਿਡ ਹੈ ਇੰਗਲੈਂਡ ਦੇ ਵਿੱਚ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ ਜੋ ਕਿ ਪੰਜਾਬ ਤੋਂ ਬਿਲੋਂਗ ਕਰਦੀ ਹੋਵੇ, ਪੜ੍ਹੀ ਲਿਖੀ ਹੋਵੇ, ਲੜਕੀ ਦੀ ਕਾਸਟ ਕੋਈ ਵੀ ਹੋਵੇ ਜੀ। ਇਸ ਪਰਿਵਾਰ ਨੂੰ ਜਾਤੀ ਬੰਧਨ ਨਹੀਂ ਹੈ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਇਸ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਇਸ ਪਰਿਵਾਰ ਦੇ ਨਾਲ ਜੀ। ਅਗਲਾ ਰਿਸ਼ਤਾ ਹੈ ਜੀ NRI ਵੀਰ ਜੋ ਕਿ ਨਿਊਜ਼ੀਲੈਂਡ ਤੋਂ ਸਿਟੀਜ਼ਨ ਹੈ ਜੀ। ਇਹ ਲੜਕਾ ਜੱਟ ਸਿੱਖ, ਇਹ ਲੜਕਾ ਰਵਿਦਾਸੀਆ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਲੁਧਿਆਣਾ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 1992 ਸੰਨ ਦਾ ਹੈ ਜੀ। ਕੱਦ 5 ਫੁੱਟ 9 ਇੰਚ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਜੋਬ ਤੇ EMPLOYE ਹੈ ਜੀ ਨਿਊਜ਼ੀਲੈਂਡ ਦੇ ਵਿੱਚ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਗੌਰਮੈਂਟ ਜੋਬ ਤੋਂ ਰਿਟਾਇਰਡ ਹਨ। ਲੜਕਾ ਪਰਿਵਾਰ ਦਾ ਕੱਲਾ ਕੱਲਾ ਪੁੱਤ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ ਜੋ ਕਿ ਨਿਊਜ਼ੀਲੈਂਡ ਤੋਂ ਹੋਵੇ ਜਾਂ ਆਸਟ੍ਰੇਲੀਆ ਤੋਂ ਬਿਲੋਂਗ ਕਰਦੀ ਹੋਵੇ। ਜਾਤੀ ਬੰਧਨ ਨਹੀਂ ਹੈ ਜੀ। ਲੜਕੀ ਸੋਹਣੀ ਤੇ ਸੁਨੱਖੀ ਹੋਵੇ ਔਰ ਚੰਗੇ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੇ ਦਾ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ। ਲੜਕੇ ਦਾ ਪਰਿਵਾਰ ਮੋਹਾਲੀ ਖਰੜ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 1995 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 9 ਇੰਚ ਹੈ ਜੀ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਬਹੁਤ ਹੀ ਵਧੀਆ ਆਪਣਾ ਬਿਜ਼ਨਸ ਹੈ ਜੀ।
ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਰਿਟਾਇਰਡ ਹਨ SGPC committee ਤੋਂ ਜੀ। ਇਸ ਦਾ ਇੱਕ ਭਰਾ ਹੈ ਜੀ ਜੋ ਕਿ ਅਨਮੈਰਿਡ ਹੈ ਕੈਨੇਡਾ ਦੇ ਵਿੱਚ। ਇਸ ਦੀ ਇੱਕ ਭੈਣ ਹੈ ਜੀ ਜੋ ਕਿ ਮੈਰਿਡ ਹੈ ਕੈਨੇਡਾ ਦੇ ਵਿੱਚ। ਇਸ ਪਰਿਵਾਰ ਨੂੰ 10 ਕਿੱਲੇ ਜ਼ਮੀਨ ਵੀ ਆਉਂਦੀ ਹੈ, ਪਲੱਸ ਸ਼ਹਿਰੀ ਪ੍ਰਾਪਰਟੀ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ, ਚਾਹੇ ਲੜਕੀ ਰਾਮਗੜੀਆ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਲੜਕੀ ਦਾ ਪਰਿਵਾਰ ਚੰਗਾ ਹੋਵੇ, ਲੜਕੀ ਪੜ੍ਹੀ ਲਿਖੀ ਹੋਵੇ ਤੇ ਸੋਹਣੀ ਤੇ ਸੁਨੱਖੀ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੇ ਦਾ ਜੋ ਕਿ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਇਸ ਲੜਕੇ ਨੇ PR ਦੀ ਫਾਈਲ ਲਗਾਈ ਹੋਈ ਹੈ ਜੀ। ਇਸ ਲੜਕੇ ਦਾ ਪਰਿਵਾਰ ਅੰਮ੍ਰਿਤਸਰ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ, ਪਰ ਇਸ ਟਾਈਮ ਮੋਹਾਲੀ ਦੇ ਵਿੱਚ ਰਹਿ ਰਿਹਾ ਜੀ। ਲੜਕੇ ਦਾ ਜਨਮ 1997 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 5 ਇੰਚ ਹੈ ਜੀ। ਲੜਕਾ ਬਹੁਤ ਹੀ ਵਧੀਆ ਜੋਬ ਤੇ EMPLOYE ਹੈ ਜੀ ਕੈਨੇਡਾ ਦੇ ਵਿੱਚ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਚੰਡੀਗੜ੍ਹ ਤੋਂ SGPC committee ਤੋਂ ਰਿਟਾਇਰਡ ਹਨ ਜੀ। ਲੜਕੇ ਦੇ ਇੱਕ ਭਰਾ ਹੈ ਜੀ ਜੋ ਕਿ ਅਨਮੈਰਿਡ ਹੈ। ਇਸ ਦੀ ਇੱਕ ਭੈਣ ਹੈ ਜੀ, ਕੈਨੇਡਾ ਦੇ ਵਿੱਚ ਮੈਰਿਡ ਹੈ ਜੀ। ਲੜਕੇ ਨੂੰ 10 ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ, ਪਲੱਸ ਸ਼ਹਿਰੀ ਪ੍ਰਾਪਰਟੀ ਹੈ ਜੀ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ, ਚਾਹੇ ਉਹ ਰਾਮਗੜੀਆ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਲੜਕੀ ਦਾ ਪਰਿਵਾਰ ਚੰਗਾ ਹੋਵੇ ਔਰ ਲੜਕੀ ਪੜ੍ਹੀ ਲਿਖੀ ਤੇ ਸੋਹਣੀ ਤੇ ਸੁਨੱਖੀ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅੱਜ ਦੀ ਵੀਡੀਓ ਜ਼ਰੂਰ ਲੰਮੀ ਹੋਵੇਗੀ ਕਿਉਂਕਿ ਅੱਜ ਬਹੁਤ ਹੀ ਜ਼ਿਆਦਾ ਰਿਸ਼ਤੇ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਲੜਕੀ ਦਾ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ ਜੀ। ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਸ਼ੋਰਟ ਟਾਈਮ ਡਿਵੋਰਸ ਹੋ ਚੁੱਕਾ ਹੈ ਜੀ। ਲੜਕੀ ਦਾ ਜਨਮ 1994 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 2 ਇੰਚ ਹੈ ਜੀ। ਲੜਕੀ ਅਕਾਊਂਟਸ ਦਾ ਕੰਮ ਕਰਦੀ ਹੈ, ਬਹੁਤ ਹੀ ਵਧੀਆ ਆਪਣੇ ਸੈਲਰੀ ਲੈ ਰਹੀ ਹੈ, ਬਹੁਤ ਹੀ ਵਧੀਆ ਪੈਕੇਜ ਹੈ ਜੀ ਲੜਕੀ ਦਾ ਉੱਥੋਂ ਦਾ।
ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਆਸਟ੍ਰੇਲੀਆ ਦੇ ਵਿੱਚ PR ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਆਸਟ੍ਰੇਲੀਆ ਤੋਂ PR ਹਨ। ਇਸ ਦਾ ਇੱਕ ਭਰਾ ਹੈ ਜੀ, ਉਹ ਵੀ ਆਸਟ੍ਰੇਲੀਆ ਦੇ ਵਿੱਚ ਹੀ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ, ਜੋ ਕਿ ਆਸਟ੍ਰੇਲੀਆ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜੀ ਔਰ ਪੜ੍ਹਿਆ ਲਿਖਿਆ ਤੇ ਸੋਹਣਾ ਤੇ ਸੁਨੱਖਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਜੋ ਕਿ ਆਸਟ੍ਰੇਲੀਆ ਤੋਂ PR ਹੈ ਜੀ। ਲੜਕੀ ਦਾ ਪਰਿਵਾਰ ਫਰੀਦਕੋਟ ਸਿਟੀ ਦਾ ਬਿਲੋਂਗ ਕਰਦਾ ਹੈ ਜੀ। ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ 1996 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 1 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ, BSc nursing ਦੇ ਵਿੱਚ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਆਪਣੇ ਬਿਜ਼ਨਸ ਵਿੱਚ ਸੈਟਲ ਹਨ। ਇਸ ਦੀ ਇੱਕ ਭੈਣ ਹੈ ਜੀ, ਜੋ ਕਿ ਆਸਟ੍ਰੇਲੀਆ ਦੇ ਵਿੱਚ PR ਹੈ ਜੀ। ਇਸ ਪਰਿਵਾਰ ਨੂੰ ਵੀ ਲੜਕੇ ਦੀ ਭਾਲ ਹੈ, ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਔਰ ਲੜਕਾ ਚੰਗੇ ਪਰਿਵਾਰ ਤੋਂ ਪੜ੍ਹਿਆ ਲਿਖਿਆ ਤੇ ਸੋਹਣਾ ਤੇ ਸੁਨੱਖਾ ਹੋਵੇ। ਲੜਕਾ ਮੈਲਬੌਰਨ ਦੇ ਵਿੱਚ ਹੋਵੇ, ਚਾਹੇ ਆਸਟ੍ਰੇਲੀਆ ਦੇ ਵਿੱਚ ਕਿਸੇ ਵੀ ਜਗ੍ਹਾ ਤੋਂ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜੀ। ਲੜਕੇ ਦਾ ਪਰਿਵਾਰ ਚੰਗਾ ਹੋਵੇ, ਲੜਕਾ ਪੜ੍ਹਿਆ ਲਿਖਿਆ ਹੋਵੇ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਜੋ ਕਿ UK ਦੇ ਵਿੱਚ PR ਹੈ ਜੀ। ਲੜਕੀ ਦਾ ਜਨਮ 1993 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਕਪੂਰਥਲਾ ਸਿਟੀ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਹਿੰਦੂ ਰਾਜਪੂਤ ਕਸ਼ਯਪ ਮਹਿਰਾ ਜਾਤੀ ਨਾਲ ਸੰਬੰਧ ਰੱਖਦੀ ਹੈ ਜੀ। ਲੜਕੀ ਨੇ MSc London ਤੋਂ ਕੀਤੀ ਹੋਈ ਹੈ ਜੀ। ਬਹੁਤ ਹੀ ਵਧੀਆ ਪੈਕੇਜ ਤੇ ਜੋਬ ਕਰ ਰਹੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਰੇਲਵੇ ਤੋਂ ਰਿਟਾਇਰਡ ਹਨ। ਇਸ ਦਾ ਇੱਕ ਭਰਾ ਹੈ ਜੀ, ਜੋ ਕਿ ਕੈਨੇਡਾ ਦੇ ਵਿੱਚ PR ਹੈ। ਇਸ ਦੀ ਇੱਕ ਭੈਣ ਹੈ ਜੀ, ਜੋ ਕਿ ਕੈਨੇਡਾ ਦੇ ਵਿੱਚ PR ਹੈ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ, ਜੋ ਕਿ UK ਤੋਂ PR ਹੋਵੇ, ਚਾਹੇ ਉਹ ਵਰਕ ਪਰਮਿਟ ਤੇ ਹੋਵੇ ਜੀ। ਲੜਕਾ ਸੋਹਣਾ ਸੁਨੱਖਾ ਹੋਵੇ ਔਰ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਇਹ ਸਨ ਜੀ ਜੋ ਅੱਜ ਦੇ ਬਹੁਤ ਹੀ ਖਾਸ ਰਿਸ਼ਤੇ ਤੁਹਾਡੇ ਲਈ। ਤੁਸੀਂ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਰਕੇ ਜਾਇਓ ਜੀ ਔਰ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਤੁਸੀਂ ਵੀ ਆਪਣੇ ਕਿਸੇ ਸੱਜਣ ਮਿੱਤਰ ਜਾਂ ਭੈਣ ਭਰਾ ਦੀ ਐਡ ਦੇਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਸਾਡਾ WhatsApp number ਹੈ 795 88310 ਜੀ।